ਅੱਜ ਦਾ ਜਿਹੜਾ ਸਾਡਾ ਏਜੰਡਾ, ਵਿਸ਼ੇਸ਼ ਤੌਰ ਤੇ ਜੋ ਲੋਕ ਸਭਾ ਹਲਕੇ ਦੇ ਇੰਚਾਰਜ ਨੇ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ, ਉਹਨਾਂ ਦਾ ਮੀਟਿੰਗਾਂ ਸਿਲਸਿਲਾ ਸ਼ੁਰੂ ਕੀਤਾ ਹੈ। ਪਰਸੋਂ ਸਾਡੇ ਦਿੜਬੇ ਵਿੱਚ ਮੀਟਿੰਗ ਸੀ, ਬਹੁਤ ਭਰਵਾਂ ਹੁੰਗਾਰਾ ਲੋਕਾਂ ਨੇ ਦਿੱਤਾ, ਬਹੁਤ ਵੱਡੀ ਤਾਦਾਦ ਦੇ ਵਿੱਚ ਵਰਕਰ ਸਾਹਿਬਾਨ ਪਹੁੰਚੇ ਔਰ ਜਿਹੜੀਆਂ ਪਿਛਲੇ ਸਮੇਂ ਦੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਸੀ, ਜੋ ਵਿਕਾਸ ਦੇ ਕੰਮ ਕਰਾਏ ਨੇ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ, ਉਹਨਾਂ ਦਾ ਵਿਸਥਾਰਪੂਰਵਕ ਜ਼ਿਕਰ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਲੋਕ ਸਭਾ ਦੇ ਵਿੱਚ ਜਿੱਤ ਹਾਸਲ ਕਰੂਗਾ ਵੱਡੀ ਪੱਧਰ ਤੇ।
ਅੱਜ ਹਲਕਾ ਸੰਗਰੂਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਦੇ ਇੰਚਾਰਜ ਸਰਦਾਰ ਇਕਬਾਲ ਸਿੰਘ ਝੁੰਦਾ, ਜਿਹੜੇ ਕੋਰ ਕਮੇਟੀ ਦੇ ਮੈਂਬਰ ਨੇ, ਉਹ ਤੇ ਸਮੁੱਚੀ ਟੀਮ ਜਿਹੜੀ ਹੈ ਸਰਕਲ ਪੱਧਰ ਦੀਆਂ ਮੀਟਿੰਗਾਂ ਦੀ ਸ਼ੁਰੂਆਤ ਕੀਤੀ ਹੈ ਅਸੀਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੈਂਬਰ ਪਾਰਲੀਮੈਂਟ ਦੇਸ਼ ਦੀ ਸਭ ਤੋਂ ਵੱਡੀ ਚੋਣ ਹੈ ਉਹ ਆ ਰਹੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਦੀ ਨੁਮਾਇੰਦਗੀ ਹੈ ਉਹ ਦੇਸ਼ ਦੀ ਸੰਸਦ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਚੰਗੇ ਬੰਦੇ ਜਿਹੜੇ ਉਹ ਸੰਸਦ ਦੇ ਵਿੱਚ ਚੁਣ ਕੇ ਜਾਣੇ ਚਾਹੀਦੇ ਨੇ। ਸੋ ਇਸੇ ਤਹਿਤ ਅੱਜ ਭਵਾਨੀਗੜ੍ਹ, ਬੱਟੜਿਆਣਾ ਜਿਹੜਾ ਘਰਾਚੋਂ ਸਰਕਲ ਹੈ, ਸੰਗਰੂਰ ਸਰਕਲ ਹੈ, ਸਾਰੇ ਕਿਤੇ ਅਸੀਂ ਮੀਟਿੰਗਾਂ ਦਾ ਆਗਾਜ਼ ਕੀਤਾ ਤੇ ਇਹ ਪੂਰਨ ਉਮੀਦ ਜਿਹੜਾ ਸਮਰਥਨ ਪਹਿਲੀ ਮੀਟਿੰਗ ਅਸੀਂ ਬੱਟੜਿਆਣਾ ਕਰਕੇ ਆਏ ਤੇ ਹੁਣ ਜਿਹੜੀ ਭਵਾਨੀਗੜ੍ਹ ਹੈ, ਬਹੁਤ ਚੰਗਾ ਸਹਿਯੋਗ ਮਿਲ ਰਿਹਾ। ਤੇ ਜੇ ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਤੇ ਨਾਲ ਹੀ ਜੇ ਕਹੀਏ ਪੰਜਾਬ ਪੰਜਾਬੀਆਂ ਦੀ ਗੱਲਬਾਤ ਕਰਨ ਵਾਲੀ ਪਾਰਟੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਜੇ ਪੰਜਾਬੀਆਂ ਦੀ ਗੱਲ, ਪੰਜਾਬੀਅਤ ਦੀ ਗੱਲ ਕਰਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ ਤੇ ਸ਼੍ਰੋਮਣੀ ਅਕਾਲੀ ਦਲ ਸਦਾ ਜਿਹੜਾ ਹੈ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਪੰਜਾਬੀਆਂ ਦੇ ਸੇਵਾਦਾਰ ਹੈ।
ਕੀ ਬੀਜੇਪੀ ਨਾਲ ਸਮਝੌਤਾ ਹੋਣ ਜਾ ਰਿਹਾ ਨਹੀਂ?
ਦੇਖੋ, ਇਹ ਬੇਸਿਕਲੀ ਜਿਹੜਾ ਕੰਮ ਹੈ ਇਹ ਪਾਰਟੀ ਦੇ ਕੋਰ ਕਮੇਟੀ ਜਾਂ ਪਾਰਟੀ ਪ੍ਰਧਾਨ ਸਾਹਿਬ ਦੇ ਜਿਹੜਾ ਉਹਨਾਂ ਪ੍ਰੋਰੋਗੇਟਿਵ ਹੈ, ਉਹਨਾਂ ਨੇ ਫੈਸਲਾ ਕਰਨਾ ਹੈ। ਪਰ ਇਹ ਹੈ ਕਿ ਜੋ ਵੀ ਸਾਨੂੰ ਕਿਤੇ ਜਿੱਥੇ ਪਾਰਟੀ ਦਾ ਜੋ ਫੈਸਲਾ ਹੋਊਗਾ ਉਹ ਸਾਨੂੰ ਮਨਜ਼ੂਰ ਹੈ ਤੇ ਅਸੀਂ ਤਾਂ ਸਿਰਫ ਇੱਕ ਵਰਕਰ ਦੇ ਤੌਰ ਤੇ ਤੇ ਕਈ ਇਸ ਇਲਾਕੇ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਪਾਰਟੀ ਦੀ ਸੇਵਾ ਕਰਦੇ ਹਾਂ ਤੇ ਪੰਜਾਬ ਤੇ ਪੰਜਾਬੀਆਂ ਦੀ ਸੇਵਾ।
ਦੇਖੋ ਜੀ, ਲੋਕ ਸਭਾ ਹਲਕਾ ਸੰਗਰੂਰ 'ਚ ਪਾਰਟੀ ਵੱਲੋਂ ਦਾਸ ਦੀ ਡਿਊਟੀ ਲਾਈ ਗਈ ਹੈ ਕਿ ਵਰਕਰਾਂ ਨੂੰ ਲਾਮਬੰਦ ਕਰਨ ਲਈ, ਪਾਰਟੀ ਪ੍ਰੋਗਰਾਮ ਘਰ ਘਰ ਲੈ ਕੇ ਜਾਣ ਲਈ ਅਸੀਂ ਉਹ ਪ੍ਰੋਗਰਾਮ ਲਿਖੇ ਨੇ। ਪਰਸੋਂ ਅਸੀਂ ਦਿੜ੍ਹਬਾ ਹਲਕੇ ਦੀਆਂ ਮੀਟਿੰਗਾਂ ਕੀਤੀਆਂ ਔਰ ਅੱਜ ਸੰਗਰੂਰ ਦੀਆਂ ਮੀਟਿੰਗਾਂ ਕਰ ਰਹੇ ਹਾਂ। ਔਰ ਅਸੀਂ ਦੇਖਿਆ ਕਿ ਸੰਗਤ ਪੰਜਾ- ਹਰ ਵਰਗ ਹੈ ਜਿਹੜਾ ਸਮਾਜ ਦਾ, ਉਹ ਇਹ ਮਹਿਸੂਸ ਕਰ ਰਿਹਾ ਕਿ ਖੇਤਰੀ ਪਾਰਟੀ ਬਿਨਾਂ, ਸ਼੍ਰੋਮਣੀ ਅਕਾਲੀ ਦਲ ਬਿਨਾਂ ਪੰਜਾਬ ਦਾ ਭਵਿੱਖ ਹੈ ਜਿਹੜਾ ਉਹ ਬੜਾ ਚਿੰਤਾਜਨਕ ਹੈ। ਸੋ ਅੱਜ ਲੋਕ ਇਸ ਗੱਲ ਨੂੰ ਮਹਿਸੂਸ ਕਰਨ ਲੱਗੇ ਕਿ ਇਹਨੇ ਜੋ ਕੰਮ ਕੀਤੇ, ਜੋ ਡਿਵੈਲਪਮੈਂਟ ਹੋਈ ਔਰ ਜਿਸ ਤਰ੍ਹਾਂ ਪੰਜਾਬ ਦੇ ਹੱਕਾਂ ਦੀ ਰਾਖੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ, ਹੋਰ ਕੋਈ ਪਾਰਟੀ ਕਰਨ ਵਿੱਚ ਕਾਮਯਾਬ ਨਹੀਂ ਹੋ ਰਹੀ। ਔਰ ਜੋ ਅਸੀਂ ਸਮੁੱਚੇ ਦੇਸ਼ ਨੂੰ, ਸਮੁੱਚੇ ਹਿੰਦੂ ਧਰਮ ਦੇ ਸਾਰੇ ਆਸਥਾ ਰੱਖਣ ਵਾਲੇ ਲੋਕਾਂ ਨੂੰ, ਭਗਵਾਨ ਮਾਨ ਰਾਮ ਜੀ ਦੇ ਸਾਰੇ ਪੈਰੋਕਾਰਾਂ ਨੂੰ ਅੱਜ ਦੇ ਇਸ ਸ਼ੁਭ ਮੌਕੇ ਦੀ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਦੇ ਹਾਂ।
ਅ, ਪ੍ਰਧਾਨ ਜੀ, ਅ, ਭਾਜਪਾ ਨਾਲ ਆਉਣ ਵਾਲੇ ਸਮੇਂ 'ਚ ਸਮਝੌਤਾ ਹੋ ਸਕਦਾ?
ਦੇਖੋ, ਇਹ ਤਾਂ ਲੀਡਰਸ਼ਿਪ ਦਾ, ਪਾਰਟੀ ਪ੍ਰਧਾਨ ਸਾਹਿਬ ਨੇ, ਲੀਡਰਸ਼ਿਪ ਨੇ ਫੈਸਲਾ ਕਰਨਾ, ਪਰ ਜੇ ਸਮਝੌਤਾ ਹੋਣਾ ਨਾ ਹੋਣਾ ਉਹ ਇੱਕ ਵੱਖਰਾ ਵਿਸ਼ਾ ਹੈ।